ਉਸ ਤੇ ਨੂੰ ਗਿਆ ਟੈਕ ਟਲੀ ਕਈ ਪੈਰੀਆਂ ਬੋਣੀਆਂ ਉਦਾਂ ਪਈਆਂ ਤੇਰਾ ਦਿਮਾਗ ਤੇ ਫਰਕ ਹੈ ਕੀ ਗੱਲ ਕੀ ਤੇਰੀ ਉਹ ਯਾਰ ਅੱਜ ਅੱਜ ਦੇ ਮੈਨੂੰ ਬਖਸ਼ ਦੋ ਅੱਜ ਅੱਜ ਦਿਵਾਲੀ ਆ ਅੱਜ ਹੀ ਬਖਸ਼ ਦੋ ਆ ਤੈਨੂੰ ਚੰਗਾ ਹੀ ਦੇਖਦੀ ਉਹਦਾ ਨਗਾ ਦੇ ਮੇਰੇ ਉਦਾਂ ਵੀ ਤੂੰ ਤੇਰੇ ਮੋਰਾ ਚ ਵੱਜਣੀ ਹੈ ਮੇਰੀ ਕੰਮ ਵੀ ਲੈਣਾ ਤੈਨੂੰ ਜਿਹੋ ਜਿਹੇ ਕੰਮ ਐ ਨਾ ਮਾਰ ਤੂੰ ਇੱਕ ਦਿਨ ਦੇਣਾ ਹੀ ਐ ਮੈਨੂੰ ਮੈਨੂੰ ਲੱਗਦਾ ਵੀ ਮਾਰਨਾ ਥਣਾ ਵੱਜਣਾ ਖੜਾ ਜੀਨਾ ਪਰ ਮੋਰਾ ਮੋਰਾ ਭਲਣੀ ਆ ਜਮਰਾਂ ਭਨ ਵਰਗੇ ਮੋਰਾ ਕੋਈ ਏਦਾਂ ਵਜੀ ਨਾ ਮਤਰਸੋਣਾ ਵਾ ਅੱਜ ਦਿਵਾਲੀ ਮੈਂ ਨਹੀਂ ਅੱਜ ਕੁਝ ਕਰਨਾ ਨਹੀਂ ਕਰਨਾ ਨਾ ਅੱਛਾ ਨਾ ਮੈਂ ਅੱਜ ਪੈਸੇ ਦਾ ਉਹ ਪਟਾਕੇ ਲਿਆਉਣੇ ਮੈਂ ਨਲਾਇਕ ਬੰਦਿਆਂ ਨੂੰ ਪੈਸਾ ਨਹੀਂ ਮਿਲਦਾ ਕਿਹੜੇ ਕਿਹੜਾ ਲੋਕ ਰਹਿੰਦੇ ਯਾਰ ਨਲਾਇਕ ਕੰਮ ਨਾ ਕਰੇ ਤੇ ਮੈਂ ਮੈਂ ਸਵੇਰ ਦਾ ਇੱਥੇ ਲੱਗੇ ਆ ਇੱਥੇ ਗੋਪੀਏ ਭੰਦੇ ਆ ਕਈ ਕੰਮ ਕਰਦੇ ਆ ਅੱਜ ਨਹੀਂ ਅੱਜ ਤੇ ਤੁਹਾਨੂੰ ਆਉਣਾ ਨਹੀਂ ਚਾਹੀਦਾ ਅੱਜ ਤੇ ਤੁਹਾਨੂੰ ਨਵਾਗੇ ਤੇ ਦੀਵਾ ਜਗਾਉਣਾ ਹੈ ਤੁਹਾਡੇ ਮੋਢਿਆਂ ਤੇ ਅੱਜ ਰੋਟੀ ਵੀ ਨਹੀਂ ਖਾਣੀ ਚਾਹੀਦੀ ਅੱਜ ਤੇ ਤੁਹਾਡੇ ਅੱਜ ਬਰਫੀ ਤੇ ਨਹੀਂ ਵੜੀ ਕਚਰੇ ਕਚਰੇ ਨੰਗਲ ਲਈ ਸੀ ਉਹ ਇਹ ਦਹੀਂ ਆ ਫਿਰ ਮੀ ਪਕੌੜੇ ਪਨੀਰ ਆ ਲੈ ਇਹ ਅੱਜ ਜੀ ਆਪਾਂ ਆਏ ਜੀ ਕਰੀਏ ਆਪਾਂ ਬਰਫੀ ਨਾ ਲਈਏ ਭੋਲੇ ਵਾਲੀ ਅੱਜ ਤੁਹਾਨੂੰ ਨਵਾਣ ਹੋਗੇ ਤੇ ਅੱਜ ਤੁਹਾਡੇ ਮੋਢਿਆਂ ਤੇ ਦੀਵਾ ਦੀਵੇ ਜਗਾਉਣੇ ਅੱਜ ਤੁਹਾਡੇ ਮੋਢਿਆਂ ਤੇ ਦੀਵੇ ਜਗਾਉਣੇ ਸੀ ਤੇ ਤੁਸੀਂ ਇੱਥੇ ਪੈਲੀਆਂ ਕਰਨਾ ਹੈ ਦੀਵੇ ਪਹਿਲਾਂ ਤੈਨੂੰ ਜਗਾ ਲਾਂ ਮੈਂ ਮੈਂ ਕੋਈ ਨਹੀਂ ਜਗ ਨਹੀਂ ਰਿਹਾ ਮੈਂ ਨਹੀਂ ਜਗਿਆ ਨਹੀਂ ਸੀ ਜਗੇਗਾ ਜਦੋਂ ਤੈਨੂੰ ਗਰਮ ਮੁੱਕ ਕਰ ਦੱਸਾਂ ਤੂੰ ਬੇਦੀ ਕਰਦੇ ਸੀ ਜਿਆਦੀ ਨਹੀਂ ਫੇ ਅਜੇ ਤੇਰੀ ਹੁੰਦੀ ਨਹੀਂ ਅਜੇ ਤਾਂ ਮਾੜੀ ਮੋਟੀ ਹੁੰਦੀ ਆ ਹਾਂ ਤੇ ਅਰੇ ਕੋਈ ਕਸਰ ਆ ਅਜੇ ਕਸਰ ਆ ਠੀਕ ਆ ਫੇ ਕਸਰ ਮੈਂ ਗਲਤੀ ਮੈਂ ਗਲਤੀ ਕਰ ਲਈ ਮੈਂ ਇੱਥੇ ਵੇਖਣ ਮੈਂ ਹਾਂ ਕਿ ਬਾਪੂ ਆਏਗਾ ਤਾਂ ਨਹੀਂ ਆ ਜਦਵਾਲੀ ਆ ਤੇ ਮੈਂ ਗਲਤੀ ਕਰ ਲਈ ਵੇਖਣਾ ਹੈ ਗਿਆ ਹਾਂ ਹੈ ਫੇਰਾ ਮਾਣਾ ਸਰਦਾਰਾਂ ਰਕੋ ਨਹੀਂ ਉਹ ਗੱਲ ਸਰਦਾਰਾਂ ਵਾਲੀ ਨਹੀਂ ਆ ਉਹ ਤੇ ਮੈਂ ਹੈਗਾ ਹੀ ਆ ਆ ਕੇ 4 ਵਜੇ ਇਹ ਆ ਗਿਆ ਬਾਹਰ ਵੇਖਣਾ ਵੀ ਕੀ ਕਰਨ ਲਿਆ ਤਾਂ ਕਿਹੜਾ ਮਾਰਈਏ ਗੱਡੀ ਤੇ ਯਾਰ ਫਿਰ ਕੀ ਹੋ ਗਿਆ 10 ਵਜੇ ਆ ਗਿਆ ਦੇ ਜੇ ਪੈਲੀਆਂ ਜੀ ਆਏ ਕਿ ਗਲਤ ਕੰਮ ਤੇ ਥੋੜਾ ਗਿਆ ਇੰਦਾ ਕੰਮ ਕਿੱਲਾ ਚੱਲਣਾ ਜੇ ਜੇ ਮੈਂ ਕਿ ਪਹਿਲਾਂ ਇਹ ਦੱਸੋ ਜੇ ਮੈਂ ਕਿਤੇ ਬਾਹਰ ਅੰਦਰ ਜਾਣਾ ਕਿਤੇ ਅੰਮ੍ਰਿਤਸਰ ਚੱਲ ਜਾ ਤਾਂ ਵੀ ਗਾਣਾ ਜੇ ਪੈਲੀਆਂ ਚ ਆ ਗਿਆ ਤਾਂ ਵੀ ਗਾਣਾ ਗਿਆ ਬੰਦਾ ਕੰਮ ਨਾ ਨਾ ਕਰੇ ਉਹਨੂੰ ਦੇਸੀ ਕਿਉਂ ਨਹੀਂ ਬੱਝੀ ਕੀ ਕੰਮ ਕਿਹੜਾ ਕੰਮ ਕਰਨਾ ਆਪਾਂ ਮੈਂ ਦੇਸੀ ਕਿਉਂ ਨਾ ਆਪ ਹੀ ਕੰਮ ਕੰਮ ਇਹ ਪਨੀਰ ਵਾਲੇ ਪਕੌੜੇ ਉਹਨੂੰ ਨਹੀਂ ਮਿਲਨੇ ਕੰਮ ਇਹੋ ਕੋਈ ਮਿਲ ਆਹ ਕੰਮ ਇਹ ਆ ਵੀ ਦੀਵਾਲੀ ਆਈ ਆ ਤੇ ਕੰਮ ਕਾਇ ਕਰ ਪੈਲੀਆਂ ਵਈਆਂ ਪੈਲੀਆਂ ਦੀ ਕੰਮ ਛੱਡ ਦੋ ਆਹ ਤੇ ਕੰਮ ਆਂਦੇ ਪੈਲੀਆਂ ਵਾ ਤੇ ਆਵੇ ਗੋਭੀ ਕਿਉਂ ਨਹੀਂ ਤੂੰ ਪਖੰਡ ਬਣਾ ਪਾਦਾ ਚੱਲ ਮੈਂ ਪੈਲੀਆਂ ਤਾਂ ਪੈਲੀਆਂ ਮੈਂ ਤਾਂ ਮੋਣੀ ਆ ਜੇ ਆ ਵੀ ਪਲੀ ਵਿੱਚ ਇਹ ਬੋਣੀ ਜੇ ਗੋਭੀ ਵਾਲੀ ਅੱਛਾ ਤੂੰ ਜ਼ਿਆਦਾ ਆ ਗਿਆ ਦਸ ਆਰਾਮੇ ਵੇ ਲੋ ਆ ਵੀ ਵਿੱਚੇ ਬੋਣੀ ਠੀਕ ਆ ਮਿੰਨੂ ਨੇ ਮਾਦਾ ਨੇ ਕਿਹਾ ਵੀ ਜਾ ਬਾਬਾ ਪੋਦੇ ਨੇ ਲੈ ਗਿਆ ਮਾਦਾ ਨੇ ਕਿਹਾ ਅਭੀ ਮਾਦਾ ਨਹੀਂ ਮਾਦਾ ਤੈਨੂੰ ਇਹ ਨਹੀਂ ਮਿਲਦੀ ਕੋਈ ਕੰਮ ਕਰ ਮਾਦਾ ਨੇ ਤਾਂ ਘੱਲਿਆ ਵਾ ਵੀ ਮਾਦਾ ਮਾਦਾ ਅੱਗੇ ਕਹਿੰਦੀ ਮਾਦਾ ਦੀ ਵੀ ਪੈਸੇ ਪੈਸੇ ਦੇਣ ਦਾ ਕਰਕੇ ਤੇ ਉਹ ਪੈਲੀਆਂ ਜਾ ਕੇ ਲੁਗਿਆ ਸਾਕੇ ਫੇਕੀ ਹੋ ਗਾ ਜੇ ਕੋਈ ਕੰਮ ਨਹੀਂ ਕਰਦਾ ਤਾਂ ਪੈਸਾ ਕਿਹਨੇ ਦੇਣਾ ਕਿਉਂ ਤੈਨੂੰ ਮਿਲਣਾ ਨਾ ਤੇਰੀ ਮਾਂ ਨੂੰ ਮਿਲ ਸਲਾ ਇਹ ਦੁੱਖ ਕਾ ਖਤਮ ਨਹੀਂ ਹੁੰਦਾ ਬੇ ਇਹ ਨੂੰ ਨਹੀਂ ਮਿਲਣਾ ਜੇ ਕੰਮ ਕਰੂ ਉਹਨੂੰ ਪੈਸਾ ਮਿਲਣਾ ਮਾਂ ਨੂੰ ਨਹੀਂ ਮਿਲਣਾ ਤੇ ਰੋਟੀ ਵੀ ਨਹੀਂ ਮਿਲਣੀ ਰੋਟੀ ਨਹੀਂ ਮੈਨੂੰ ਮੈਂ ਠਾਪਾ ਖਾਇਆ ਕਰ ਕਾਫਾ ਵਾਲੇ ਠਾਬੇ ਤੋਂ ਹਾਂ ਇਹ ਕਮਰਾ ਵੀ ਨਹੀਂ ਮਿਲਣਾ ਕਰ ਤੇ ਸਾਡੇ ਨਾਲ ਮੈਨੂੰ ਜਾਜ ਲੈਣ ਦੀ ਇਹ ਤੁਸੀਂ ਆਪਣਾ ਬਿਲਾ ਕਰੋ ਹਾਂ ਸਾਨੂੰ ਫਿਰ ਜਾਜ ਆਈ ਖੇਚ ਖੇਚ ਕੇ ਕਰਦੇਗਾ ਨਾ ਟੈਂਸ਼ਨ ਨਾ ਲਾਓ ਅਸੀਂ ਦੇ ਰਾਂਗੇ ਅੱਜ ਇਹ ਇਹੋ ਤੁਹਾਡਾ ਵੇਖ ਲਓ ਗਲਤੀ ਹੋ ਗਈ ਮੈਂ ਅੱਜ ਬੈਗ ਤੁਹਾਡਾ ਇੱਥੇ ਲਿਆਉਣਾ ਚਾਹੀਦਾ ਸੀ ਮੈਨੂੰ ਤੁਹਾਡਾ ਬੈਗ ਵੀ ਮੈਂ ਇੱਥੇ ਆਵੇ ਆਹ ਕੋਠੇ ਦੇ ਇੱਥੇ ਰੱਖ ਲੈਣਾ ਇਹਦੀ ਪਿਆਰੀ ਸਮਝੀ ਤੜਕਾ ਤੜਕਾ ਮੈਂ ਨੈਕ ਪਿੱਤਰ ਪਹਿਲੇ ਨਾ ਦਿੱਤਾ ਤੁਹਾਡਾ ਸਰਜੂ ਹੂੰ ਪੈਸੇ ਵੀ ਪੈਸੇ ਲੱਗਣੇ ਆ ਪੈਸੇ ਤੁਹਾਨੂੰ ਦੇਣੇ ਪੈਣੇ ਆ ਉਹ ਪੈਸਾ ਪੁਹਾਰੀ ਆ ਜਿਵੇਂ ਜੁਗ ਜੁਗ ਲੱਗਦਾ ਨਾ ਨਾ ਪੈਸੇ ਤੇਹੀਂ ਪੈਸੇ ਲੈ ਪੈਸੇ ਦਾ ਨਾਂ ਸੁਣ ਕੇ ਤਾਂ ਹੱਥਾਂ ਤੋਂ ਤੰਗਲੀ ਛੁੱਟ ਗਈ ਜਿਹੜਾ ਜਿਹੜਾ ਕੋ ਲੈ ਆ ਉਹ ਨੀਨੇ ਅੱਜ ਦੁਆਰੀ ਆਵਾਸ ਉਹ ਜਿਹੜਾ ਬੰਦ ਰਪ ਹੈ ਪੈਸੇ ਲੈ ਕਢਾ ਗਏ ਹਾਂ ਹਾਂ ਕਹਿ ਬੰਦਣ ਹਾਂ ਠੀਕ ਬਿਲਕੁਲ ਲੈ ਹਜ਼ਾਰ ਕਿ ਲਾਇਆ ਦੇ ਦੇਈ ਨਾ ਚਲਿਏਗਾ ਤੁਸੀਂ ਫੜ ਲਓ ਹੂੰ ਬੱਸ ਲੈ ਲੈਂਦੇ ਲੈਣਦੇ ਦੀ ਪਹਿਲਾਂ ਬਰੇਜਦਾਨ ਤੂੰ ਪਹਿਲਾਂ ਪਹਿਲਾਂ ਪੜ੍ਹ ਲੈ ਯਹੀ ਨਹੀਂ ਯਾਰ ਸੁਣੀਏ ਮੈਂ ਮੈਂ ਨਾ ਡਰਜੀਏ ਕਹਿੰਦਾ ਨਾ ਸਲਾਹ ਦਵਾ ਹੈ ਇਹ ਕਿ ਸਲਾਹ ਦਵਾ ਅਰੇ ਅਰੇ ਕਰਨਾ ਉਹ ਕਿਉਂ ਜੇ ਪੈਸੇ ਨਹੀਂ ਨਾ ਦੇਣੇ ਤੇ ਬਹੁ ਗੁਰਦਾਰੇ ਬਾਬੇ ਡੰਡੇ ਵਾਲੇ ਬਹਿ ਜਾ ਹੈ ਕੁਛ ਖਾ ਗਏ ਪਹਿਲੀ ਪਹਿਲਾਂ ਹੀ ਸਕੀਮ ਆ ਘਰੇ ਨਾ ਆਏ ਉਹਨੇ ਦੇ ਮੈਂ ਜਾ ਕੇ ਮਦਨ ਦੱਸ ਦੇ ਉਹ ਅੰਬ ਪੱਕੇ ਆ ਅਸੀਂ ਭਜਾਉਣਾ ਜੀ ਅੱਜ ਅੱਜੇ ਵੀ ਦੱਸਤਾ ਰਿਹਾ ਉਹ ਭਜੂ ਉਹ ਹੀ ਗੱਲ ਝੂਠੀ ਝੂਠੀ ਨਹੀਂ ਆ ਭਜਾਉਣ ਵਾਲੀ ਗੱਲ ਸਾਰੀ ਸੱਚੀ ਹੈ ਬਾਕੀਆਂ ਝੂਠੀਆਂ ਮੈਂ ਹੁਣੇ ਜਾ ਕੇ ਦੱਸਦਾ ਵੀ ਮੈਂ ਜਿਹਨੂੰ ਸੇਰ ਦਾ ਡੀਕਨ ਨਹੀਂ ਆ ਉਹ ਸਰਦਾਰ ਤੇ ਗਵਨ ਹੋ ਗਿਆ ਹੀ